ਬੀਬੀ ਜਗੀਰ ਕੌਰ ਬਾਰੇ ਵੀ ਇਹ ਚਰਚਾ ਚੱਲਦੀ ਪਈ ਹੈ ਕਿ ਕਿਸੇ ਵੇਲੇ ਹੋ ਵੀ ਸਕਦਾ ਹੈ ਕਿ ਉਹ ਭਾਜਪਾ 'ਚ ਚੱਲ ਜਾਣ।
ਇਹ ਕਿਤੇ ਨਾ ਕਿਤੇ ਇਹਨਾਂ ਨੇ ਪ੍ਰੈਸ਼ਰਾਈਜ਼ ਵੀ ਕੀਤਾ ਸੀ ਕਿ ਬੀਜੇਪੀ ਦੇ ਨਾਲ ਗਠਬੰਧਨ ਹੋਣਾ ਚਾਹੀਦਾ।
ਤੁਹਾਡਾ ਜਿਹੜਾ ਇੰਟਰਸਟ ਹੈ, ਉਹ ਤੁਹਾਨੂੰ ਕਿਤੇ ਇੱਧਰ ਨੂੰ ਤਾਂ ਨਹੀਂ ਲਿਜਾ ਰਿਹਾ ਕਿ ਤੁਸੀਂ ਬੀਬੀ ਜਗੀਰ ਕੌਰ ਦੀ ਥਾਂ ਲੈਣ ਨੂੰ ਕਾਹਲੇ ਬੈਠੇ?
ਤੇ ਮੈਂ ਉਹਨਾਂ ਦਾ ਸਾਥ ਨਹੀਂ ਦੇ ਸਕਦੀ। ਇਹਨਾਂ ਨੂੰ ਸੀ ਕਿ ਸ਼ਾਇਦ ਲੋਕ ਸਭਾ 'ਚ ਅਸੀਂ ਫਿਰ ਇਕੱਠੇ ਹੋ ਜਾਵਾਂਗੇ। ਇਹਨਾਂ ਦੇ ਕਈ ਕੰਮ ਹੈਗੇ ਜਿਹੜੇ ਸੈਂਟਰ ਤੋਂ ਇਹਨਾਂ ਨੇ ਕਰਾਣੇ ਹੁੰਦੇ, ਪਰਸਨਲ ਕੰਮ ਮੈਂ ਕਵਾਂਗੀ। ਕਿਸੇ ਵੀ ਸਟੇਟ 'ਚ ਜਾ ਕੇ ਦੇਖ ਲਓ, ਬੀਜੇਪੀ ਨੇ ਇਹ ਕੀਤਾ ਹੈ, ਪਹਿਲੇ ਗਠਬੰਧਨ ਕੀਤਾ ਹੈ, ਬਾਅਦ 'ਚ ਉਸ ਪਾਰਟੀ ਨੂੰ ਕੋਸ਼ਿਸ਼ ਪੂਰੀ ਕੀਤੀ ਖਤਮ ਕਰਨ ਦੀ।
ਐ ਨਹੀਂ ਲੱਗ ਰਿਹਾ ਕਿਤੇ ਉਹ ਤਿਆਰ ਬੈਠੇ ਆ ਕਿ ਹੁਣ ਮੈਂ ਉਸ ਪੋਜੀਸ਼ਨ ਦੇ ਵਿੱਚ ਆ ਗਿਆ ਕਿ ਹੁਣ ਮੈਂ ਪ੍ਰਧਾਨ ਬਣ ਸਕਦਾ?
ਇਹ ਸਿਰਫ ਇੱਕ ਕੋਸ਼ਿਸ਼ ਕਰ ਰਹੇ ਆ, ਅੰਦਰਾਂ ਇਹਨਾਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਅਸੀਂ ਸਾਡਾ ਕੁਝ ਨਹੀਂ ਬਣਨਾ, ਅਸੀਂ ਮੂੰਹ ਦੀ ਖਾਣੀ ਹੈ। ਤੁਸੀਂ ਹੁਣ ਵੀ ਦੇਖ ਲਓ, ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਵੱਡੇ ਲੀਡਰ ਬੀਜੇਪੀ ਆਪਣੇ ਕੋਲ ਲੈ ਜਾ ਚੁੱਕੀ ਹੈ। ਸਾਨੂੰ ਕਿਤੇ ਨਾ ਕਿਤੇ ਉਹਨਾਂ ਨੁਕਸਾਨ ਪਹੁੰਚਾਇਆ ਹੈ।
ਸੁਖਬੀਰ ਸਿੰਘ ਬਾਦਲ ਤਾਂ ਕਾਹਲੇ ਸੀਗੇ ਕਿ ਭਾਈ ਕਿਤੇ ਗੱਠਜੋੜ ਹੋ ਜਾਵੇ, ਬੀਜੇਪੀ ਦੇ ਨਾਲ ਪੱਲਾ ਰਲ ਜਾਵੇ ਤੇ ਉਸ ਤੋਂ ਬਾਅਦ ਆਪਾਂ ਇਲੈਕਸ਼ਨ ਲੜੀਏ, ਪਰ ਉਹ ਹੋ ਨਹੀਂ ਸਕਿਆ।
ਇਹ ਚਾਹ ਰਹੇ ਸੀ ਗਠਬੰਧਨ ਹੋ, ਬਾਦਲ ਸਾਹਿਬ ਨੇ ਕਿਹਾ ਨਹੀਂ ਹੋਣਾ ਚਾਹੀਦਾ।
ਕਿਉਂਕਿ ਗੱਲਾਂ ਚੱਲਦੀਆਂ ਪਈਆਂ ਕਿ ਹੁਣ ਥੋੜੀ ਸ਼ਾਂਤੀ ਹੋ ਸਕਦੀ।
ਜਿਹੜਾ ਬੰਦਾ ਪਾਰਟੀ ਨੂੰ ਨੁਕਸਾਨ ਪਹੁੰਚਾਉਂਦਾ ਹੈ ਜਾਂ ਨੁਕਸਾਨ ਕਰ ਰਿਹਾ ਪਾਰਟੀ ਦਾ, ਉਹ 'ਤੇ ਐਕਸ਼ਨ ਹੋਣਾ ਚਾਹੀਦਾ।
ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਹਾਲਾਤ ਹੁਣ ਦਿਨ ਪ੍ਰਤੀ ਦਿਨ ਹੋਰ ਤੀਵਰ ਹੁੰਦੇ ਜਾਂਦੇ ਪਏ ਨੇ, ਹੋਰ ਨਿਘਾਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਂਦਾ ਜਾ ਰਿਹਾ। ਪਰ ਇਹਦਾ ਕਾਰਨ ਕੀ ਹੈ, ਉਹਦੇ ਬਾਰੇ ਡਿਸਕਸ਼ਨਸ ਬੇਹੱਦ ਹੋ ਚੁੱਕੀਆਂ ਨੇ। ਪਰ ਹੁਣ ਇੱਕ ਹੋਰ ਨਵਾਂ ਨੈਰੇਟਿਵ ਉੱਭਰਦਾ ਪਿਆ। ਕਿਹਾ ਜਾ ਰਿਹਾ ਹੈ ਕਿ ਜਿਹੜਾ ਸੋ ਕਾਲਡ ਬਾਗੀ ਧੜਾ, ਉਹ ਬਾਗੀ ਧੜਾ ਕਿਸੇ ਵੇਲੇ ਵੀ ਬੀਜੇਪੀ ਦੇ ਵਿੱਚ ਜਾ ਸਕਦਾ, ਕਿਸੇ ਵੇਲੇ ਵੀ ਬੀਜੇਪੀ ਦੇ ਵਿੱਚ ਸ਼ਮੂਲੀਅਤ ਕੀਤੀ ਜਾ ਸਕਦੀ ਹੈ। ਇਸ ਤਰ੍ਹਾਂ ਕਿਉਂ ਕਿਹਾ ਜਾ ਰਿਹਾ, ਆਖਰਕਾਰ ਕਾਰਨ ਕੀ ਨੇ? ਕਿਉਂਕਿ ਇਸ ਬਾਗੀ ਧੜੇ ਨੇ ਤਾਂ ਅਜੇ ਬੇੜਾ ਚੱਕਿਆ ਸੀਗਾ ਕਿ ਅਸੀਂ ਅਕਾਲੀ ਦਲ ਦੇ ਵਿੱਚ ਸੁਧਾਰ ਕਰਾਂਗੇ, ਜਿਸ ਵਾਸਤੇ ਕਨਵੀਨਰ ਬਣਾਇਆ ਗਿਆ ਗੁਰਪ੍ਰਤਾਪ ਵਡਾਲਾ ਨੂੰ, ਔਰ ਉਸੇ ਲੀਹੀ ਦੇ ਉੱਤੇ ਚੱਲਦਿਆਂ ਇਹ ਸੋ ਕਾਲਡ ਬਾਗੀ ਧੜਾ ਜਿਹੜਾ ਹੈ, ਇਹ ਇਸ ਕੰਮ ਨੂੰ ਨੇਪਰੇ ਚਾੜ੍ਹਨ ਵਾਸਤੇ ਲੱਗਿਆ ਹੋਇਆ। ਦਰਬਾਰ ਸਾਹਿਬ ਜਾ ਕੇ ਮੱਥਾ ਟੇਕ ਕੇ ਤੇ ਆਗਾਜ਼ ਕਰ ਲਿਆ ਜਾਂਦਾ ਹੈ। ਪਰ ਅਚਾਨਕ ਇਹ ਗੱਲ ਕਿੱਥੋਂ ਨਿਕਲ ਆਈ ਕਿ ਇਹ ਬੀਜੇਪੀ ਦਾ ਪੱਲਾ ਫੜ ਸਕਦੇ ਨੇ? ਇਹਦੇ ਬਾਰੇ ਚਰਚਾ ਕਰਨੀ ਬਹੁਤ ਜ਼ਰੂਰੀ ਹੈ ਔਰ ਕਿਸੇ ਅਕਾਲੀ ਲੀਡਰ ਦਾ ਹੋਣਾ ਉਨਾ ਹੀ ਜ਼ਿਆਦਾ ਜ਼ਰੂਰੀ ਹੈ। ਅੱਜ ਸਾਡੇ ਨਾਲ ਮੌਜੂਦ ਨੇ ਆਰਤੀ ਰਾਜਪੂਤ। ਆਰਤੀ ਜੀ, ਸਮਾਂ ਦਿੱਤਾ ਬਹੁਤ
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਅਚਾਨਕ ਦੁਬਾਰਾ ਇਹ ਗੱਲ ਛਿੜ ਗਈ ਹੈ ਕਿ ਜਿਹੜਾ ਬਾਗੀ ਧੜਾ ਆ, ਉਹ ਕੁਝ ਹੋਰ ਪਲਾਨ ਕਰ ਸਕਦਾ ਹੈ, ਜਿਹਦੇ ਵਿੱਚ ਇਹ ਸਾਫ਼ ਕਰ ਦਿੱਤਾ ਗਿਆ ਕਿ ਹੋ ਸਕਦਾ ਕਿ ਬੀਜੇਪੀ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ ਜਾਵੇ। ਕਈ ਤਾਂ ਇਹ ਵੀ ਕਹਿੰਦੇ ਪਏ ਨੇ ਕਿ ਬੜੇ ਲੀਡਰ ਇਦਾਂ ਦੇ ਨੇ ਜਿਹੜੇ ਬੀਜੇਪੀ ਦੇ ਵਿੱਚ ਜਾਣਾ ਚਾਹ ਰਹੇ ਨੇ, ਨਾਮ ਵੀ ਪ੍ਰਸਤੁਤ ਕੀਤੇ ਗਏ ਨੇ। ਸਭ ਤੋਂ ਪਹਿਲਾਂ ਤਾਂ ਇਸ ਬਾਰੇ ਤੁਸੀਂ ਕੀ ਕਹਿਣਾ?
ਵੇਖੋ, ਮੈਂ ਵੀ ਕਾਫੀ ਚਿਰ ਦੇ ਇੰਟਰਵਿਊਜ਼ ਵੇਖੀ ਜਾ ਰਹੀ ਹਾਂ, ਕਾਫੀ ਸਾਰੇ ਇੰਟਰਵਿਊਜ਼ ਵੇਖੇ, ਕਾਫੀ ਮੀਡੀਆਜ਼ ਦੇ ਵੱਖਰੇ ਵੱਖਰੇ ਸਭ ਨੇ ਆਪਣੇ ਵਿਚਾਰ ਵੀ ਰੱਖੇ ਆ ਔਰ ਕਾਫੀ ਹੱਦ ਤੱਕ ਮੀਡੀਆ ਇਹੀ ਕਹਿ ਰਹੀ ਹੈ ਜਾਂ ਇੰਟਰਵਿਊਜ਼ ਜਿੰਨੀ ਵੀ ਸੀਨੀਅਰ ਲੀਡਰਸ਼ਿਪ ਗੱਲ ਕਰਦੀ ਆ, ਉਹ ਇਹੀ ਕਹਿੰਦੇ ਆ ਕਿ ਬੀਜੇਪੀ ਦੇ ਨਾਲ ਸੰਬੰਧ ਇਹਨਾਂ ਦੇ ਹੈਗੇ ਆ। ਔਰ ਸੰਬੰਧ ਅਸੀਂ ਸਪਸ਼ਟ ਵੀ ਕਰ ਚੁੱਕੇ। ਮੈਂ ਪਹਿਲੇ ਵੀ ਇੱਕ ਇੰਟਰਵਿਊ 'ਚ ਤੁਹਾਡੇ ਨਾਲ ਸੰਬੰਧ ਜਿੰਨੇ ਸੀ, ਚਾਹੇ ਉਹ ਬੀਬੀ ਜਗੀਰ ਕੌਰ ਸੀ ਜਾਂ ਮਾਜਰਾ ਸਾਹਿਬ ਸੀ ਜਾਂ ਔਰ ਜਿੰਨੇ ਵੀ ਲੀਡਰ ਸੀ, ਮਨੁੱਖਾ ਜੀ ਸੀ, ਆਪਾਂ ਉਹਨਾਂ ਦੇ ਸੰਬੰਧ ਸਪਸ਼ਟ ਕਰ ਚੁੱਕੇ ਸੀ ਕਿ ਇਹਨਾਂ ਦੇ ਸੰਬੰਧ ਬੜੇ ਸਟਰੋਂਗ ਸੀ। ਔਰ ਇਹ ਕਿਤੇ ਨਾ ਕਿਤੇ ਇਹਨਾਂ ਨੇ ਪ੍ਰੈਸ਼ਰਾਈਜ਼ ਵੀ ਕੀਤਾ ਸੀ ਕਿ ਬੀਜੇਪੀ ਦੇ ਨਾਲ ਗਠਬੰਧਨ ਹੋਣਾ ਚਾਹੀਦਾ, ਗਠਬੰਧਨ ਹੋਣਾ ਚਾਹੀਦਾ। ਤੇ ਅੱਜ ਕਈ ਮਤਲਬ ਚੀਜ਼ਾਂ ਹੈਗੀ, ਜੇ ਤੁਸੀਂ ਇਹਨੂੰ ਲੌਜੀਕਲੀ ਤੁਸੀਂ ਵੇਖੋ ਤੇ ਇਹ ਕਦੋਂ ਬਗਾਵਤ ਸ਼ੁਰੂ ਹੋਈ ਹੈ? ਜਦੋਂ ਬੀਜੇਪੀ ਦੇ ਨਾਲ ਗਠਬੰਧਨ ਟੁੱਟਿਆ। ਇਹਨਾਂ ਨੂੰ ਸੀ ਕਿ ਸ਼ਾਇਦ ਲੋਕ ਸਭਾ 'ਚ ਅਸੀਂ ਫਿਰ ਇਕੱਠੇ ਹੋ ਜਾਵਾਂਗੇ। ਇਹਨਾਂ ਦੇ ਕਈ ਕੰਮ ਹੈਗੇ ਜਿਹੜੇ ਸੈਂਟਰ ਤੋਂ ਇਹਨਾਂ ਨੇ ਕਰਾਉਣੇ ਹੁੰਦੇ, ਪਰਸਨਲ ਕੰਮ ਮੈਂ ਕਵਾਂਗੀ। ਤੇ ਕਿਤੇ ਨਾ ਕਿਤੇ ਹਾਂ, ਇਹ ਗੱਲ 'ਚ ਕੋਈ ਦੋ ਰਾਏ ਨਹੀਂ ਹੈ, ਇਹ ਜਾ ਸਕਦੇ ਆ ਕਿਉਂਕਿ ਇਹਨਾਂ ਦੀ ਹਾਰ ਬਹੁਤ ਬੁਰੀ ਹੋਣੀ ਹੈ। ਬਾਦਲ ਸਾਹਿਬ ਨੂੰ ਹਟਾਉਣ ਦੀ ਜਿਹੜੀ ਮੁਹਿੰਮ ਚਲਾਈ ਸੀ ਇਹਨਾਂ ਨੇ, ਇਹ ਸਾਰੇ ਹੱਥ ਪੈਰ ਮਾਰ ਚੁੱਕੇ ਆ। ਹੁਣ ਇਹਨਾਂ ਨੂੰ ਖੁਦ ਨੂੰ ਪਤਾ ਲੱਗ ਚੁੱਕਾ ਹੈ ਕਿ ਹੁਣ ਅਸੀਂ ਸਾਡਾ ਜਿਹੜਾ ਹੈਗਾ ਉਹ ਵਜੂਦ ਕਿਤੇ ਨਾ ਕਿਤੇ, ਸਾਡਾ ਜਿਹੜਾ ਅਸੀਂ ਇੱਕ ਸਟ੍ਰੈਟਜੀ ਬਣਾਈ ਸੀ, ਇਹ ਕਾਮਯਾਬ ਨਹੀਂ ਹੋਣੀ ਆ। ਤੇ ਨੈਚੁਰਲ ਹੈ, ਕਿਤੇ ਨਾ ਕਿਤੇ ਤਾਂ ਜਾਣਾ ਪੈਣਾ ਹੀ ਨਾ ਇਹਨਾਂ ਨੂੰ।
ਤੁਸੀਂ ਕਹਿੰਦੇ ਪਏ ਹੋ ਕਿ ਉਹ ਮੁਹਿੰਮ ਅਜੇ ਹੁਣ ਉਹਨਾਂ ਦੀ ਫੇਲ ਹੋ ਗਈ ਹੈ, ਪਰ ਜੇ ਗੁਰਪ੍ਰਤਾਪ ਵਡਾਲਾ ਵੱਲ ਨਿਗਾਹ ਮਾਰੀਏ, ਉਹ ਵੀ ਸੁਖਬੀਰ ਸਿੰਘ ਬਾਦਲ ਵਾਂਗ ਹੁਣ ਉਹਨਾਂ ਨੇ ਵੀ ਦਾੜਾ ਖੁੱਲ੍ਹਾ ਕਰ ਦਿੱਤਾ, ਖੋਲ੍ਹ ਲਿਆ ਆ। ਪਹਿਲਾਂ ਦਾੜੀ ਬੰਨ੍ਹ ਕੇ ਰੱਖਦੇ ਹੁੰਦੇ ਸੀ, ਹੁਣ ਖੁੱਲ੍ਹੀ ਦਾੜੀ ਚ ਆਉਂਦੇ ਪਏ ਆ। ਐ ਨਹੀਂ ਲੱਗ ਰਿਹਾ ਕਿਤੇ ਉਹ ਤਿਆਰ ਬੈਠੇ ਆ ਕਿ ਹੁਣ ਮੈਂ ਉਸ ਪੋਜੀਸ਼ਨ ਦੇ ਵਿੱਚ ਆ ਗਿਆ ਕਿ ਹੁਣ ਮੈਂ ਪ੍ਰਧਾਨ ਬਣ ਸਕਦਾ?
ਇਹ ਕੋਈ ਮੈਨੂੰ ਲੱਗਦਾ ਨਹੀਂ ਕੋਈ ਜ਼ਿਲ੍ਹਾ ਜਾਂ ਤੁਹਾਡਾ ਇੱਕ ਹਲਕਾ ਹੈਗਾ ਜਿੱਥੇ ਤੁਸੀਂ ਇੰਨੇ ਥੋੜ੍ਹੇ ਜਿਹੇ ਗੁੱਟ ਨੂੰ ਲੈ ਕੇ ਤੁਸੀਂ ਪ੍ਰਧਾਨਗੀ ਬਣਾ ਲਓਗੇ। ਹੋ ਸਕਦਾ ਹਾਂ ਉਹਨਾਂ ਦੇ ਆਪਣੇ ਹਲਕੇ ਦਾ ਵਿੱਚ ਜਿਹੜਾ ਉਹਨਾਂ ਦਾ ਹਲਕਾ ਹੈਗਾ ਉਹਦੇ ਵਿੱਚ ਉੱਥੇ ਪ੍ਰਧਾਨਗੀ ਲਈ ਉਹਨਾਂ ਨੇ ਉਹ ਕਰ ਲਿਆ ਹੋਵੇ। ਤੇ ਤੁਸੀਂ ਆਪਣੇ ਵੇਸ਼ਭੂਸ਼ਾ ਨੂੰ ਬਦਲ ਕੇ ਨਾ ਤੁਸੀਂ ਲੋਕਾਂ ਦਾ ਦਿਲ ਨਹੀਂ ਜੀਤ ਸਕਦੇ। ਇੱਕ ਤੁਸੀਂ ਮਤਲਬ ਤੁਸੀਂ ਕੀ ਆਪਣੇ ਆਪ ਨੂੰ ਸਟੈਂਡ ਕਰਦੇ ਹੋ ਕਿ ਤੁਸੀਂ ਦੋ ਦਿਨ ਦੇ ਵਿੱਚ ਆਪਣੇ ਆਪ ਨੂੰ ਬਦਲ ਲੈ ਰਹੇ ਹੋ, ਆਪਣੇ ਰੂਪ ਨੂੰ ਬਦਲ ਰਹੇ ਹੋ। ਆਪਣੇ ਮੈਨੂੰ ਵੇਖ ਲਓ, ਮੈਂ ਆਪਣਾ ਐਗਜ਼ਾਮਪਲ ਦਿੰਦੀ ਹਾਂ, ਮੈਂ ਅੱਜ ਵੀ ਉੱਦਾਂ ਹੀ ਆਉਂਦੀ ਹਾਂ। ਮੈਨੂੰ ਕਈ ਵਾਰੀ ਕਿਹਾ ਵੀ ਜਾਂਦਾ ਕਿ ਤੁਸੀਂ ਹੁਣ ਅਕਾਲੀ ਦਲ ਦੇ ਵਿੱਚੋਂ, ਪਰ ਮੈਂ ਸਨਾਤਨੀ ਹਾਂ, I can't change myself. ਤੇ ਉਹ ਚੀਜ਼ ਵਡਾਲਾ ਜੀ ਇਹ ਚੀਜ਼ ਕਰਕੇ ਇਹ ਕੀ ਦਿਖਾਣਾ ਚਾਹੁੰਦੇ ਆ? ਇਹ ਸਿਰਫ ਇੱਕ ਕਹਿੰਦੇ ਨਾ ਉਹ ਚਲੋ ਯਾਰ ਕੋਸ਼ਿਸ਼ ਕਰਦੇ ਆ, ਆਪਾਂ ਕੋਸ਼ਿਸ਼ ਕਰਦੇ ਆ, ਇਹ ਸਿਰਫ ਇੱਕ ਕੋਸ਼ਿਸ਼ ਕਰ ਰਹੇ ਆ। ਅੰਦਰਾਂ ਇਹਨਾਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਅਸੀਂ ਸਾਡਾ ਕੁਛ ਨਹੀਂ ਬਣਨਾ, ਅਸੀਂ ਮੂੰਹ ਦੀ ਖਾਣੀ ਆ।
ਅੱਛਾ, ਤੁਹਾਨੂੰ ਤੁਹਾਨੂੰ ਕਿਹਾ ਗਿਆ ਸੀ ਭਲਾ ਕਿ ਤੁਸੀਂ ਵੀ ਆਪਣੀ ਵੇਸ਼ਭੂਸ਼ਾ ਜਿਹੜੀ ਬਦਲ ਲਵੋ, ਆਪਣਾ ਪਹਿਰਾਵਾ ਬਦਲ ਲਵੋ, ਕਿਸ ਤਰ੍ਹਾਂ ਕਿਹਾ?
ਦੇਖੋ, ਮੈਨੂੰ ਇਹ ਕਦੀ ਅਕਾਲੀ ਦਲ ਵੱਲੋਂ ਮੈਨੂੰ ਕਦੀ ਵੀ ਨਹੀਂ ਕਿਹਾ ਗਿਆ। ਇਹ ਮੇਰੇ ਜਿਹੜੇ ਸ਼ੁਭਚਿੰਤਕ ਹੈਗੇ, ਮੇਰੇ ਫਰੈਂਡ ਸਰਕਲ ਦੇ ਲੋਕੀ, ਉਹ ਮੈਨੂੰ ਕਈ ਵਾਰੀ ਮਜ਼ਾਕ 'ਚ ਛੇੜ ਦਿੰਦੇ ਸੀ, ਕਹਿੰਦੇ ਹੁਣ ਤਾਂ ਤੂੰ ਬੀਬੀ ਹੋ ਗਈ ਹੈ, ਹੁਣ ਤਾਂ ਤੂੰ ਅਕਾਲੀਆਂ ਦੀ ਬੀਬੀ ਹੋ ਗਈ ਹੈ, ਤੂੰ ਇਹ ਸਿੰਦੂਰ ਇੰਦੂਰ ਨਾ।
ਅੱਛਾ,
ਮੈਂ ਕਿਹਾ ਮੇਰੀ ਗੱਲ ਸੁਣੋ, ਮੈਂ ਆਰਤੀ ਰਾਜਪੂਤ ਹਾਂ, ਮੇਰੀ ਵੇਸ਼ਭੂਸ਼ਾ ਨਾਲ ਮੈਨੂੰ ਅਕਾਲੀ ਦਲ ਨੇ ਇੱਦਾਂ ਹੀ ਐਕਸੈਪਟ ਕੀਤਾ ਸੀ, ਮੈਨੂੰ ਉਹਨਾਂ ਨੇ ਜਦੋਂ ਕਦੀ ਕਿਹਾ ਹੀ ਨਹੀਂ ਤਾਂ ਮੈਂ ਕਿਉਂ ਕਰਾਂ? ਤੇ ਕਈ ਵਾਰੀ ਜਦੋਂ ਕਮੈਂਟਸ ਵਗੈਰਾ, ਤੁਹਾਨੂੰ ਪਤਾ ਹੈ ਜਨਤਾ ਹੈਗੀ ਹੈ, ਕਈ ਚੀਜ਼ਾਂ ਹੈਗੀ, ਸੋਸ਼ਲ ਮੀਡੀਆ ਤੇ ਉਹਨਾਂ ਨੇ ਕਈ ਕਮੈਂਟਸ ਦੇਖੇ ਹੋਣੇ ਆ ਕਿ ਇਹ ਤਾਂ ਬਿੰਦੀ ਲਾਉਂਦੀ ਹੈ, ਇਹ ਤਾਂ ਇੱਦਾਂ ਕਰਦੀ ਹੈ, ਤਾਂ ਉਸ ਕਰਕੇ ਉਹਨਾਂ ਨੇ ਮੈਨੂੰ ਕਈ ਵਾਰੀ ਬੋਲਿਆ। ਤਾਂ ਮੈਂ ਕਿਹਾ I will not change myself, ਮੈਂ ਇੱਦਾਂ ਦੀ ਹਾਂ, ਜੇ ਮੈਨੂੰ ਜਨਤਾ ਇੱਦਾਂ ਐਕਸੈਪਟ ਕਰਦੀ ਹੈ ਤਾਂ ਠੀਕ ਹੈ, ਜੇ ਨਹੀਂ ਕਰਦੀ, ਲੇਕਿਨ ਮੈਂ ਚੇਂਜ ਨਹੀਂ ਕਰ ਸਕਦੀ ਆਪਣੇ ਆਪ।
ਤੁਹਾਡੇ ਵੱਲੋਂ ਵੈਸੇ ਇੱਕ ਵਾਰੀ ਉਹ ਵੀ ਬਿਆਨ ਆਇਆ ਸੀਗਾ ਕਿ ਜੇ ਇੰਨੀ ਗੱਲ ਹੈਗੀ ਤਾਂ ਅਸੀਂ ਅੰਮ੍ਰਿਤ ਵੀ ਛਕ ਲੈਂਦੇ ਹਾਂ, ਕੋਈ ਐਡੀ ਗੱਲ।
ਦੇਖੋ, ਜਿਹੜਾ ਅੰਮ੍ਰਿਤ ਛਕਣ ਵਾਲੀ ਗੱਲ ਹੈਗੀ ਆ, ਉਹ ਮੈਂ ਜ਼ਰੂਰ ਕੀਤੀ ਸੀ, ਕਿਉਂਕਿ ਮੈਨੂੰ ਇਸ ਧਰਮ ਦੇ ਵਿੱਚ ਬਹੁਤ ਪੋਜ਼ੀਟਿਵਿਟੀ ਲੱਗੀ ਹੈ। ਮੈਂ ਇੱਕ ਤੁਹਾਡੇ ਨਾਲ ਨਾ ਇਹ ਜ਼ਰੂਰ ਸਾਂਝਾ ਕਰਨਾ ਚਾਹਾਂਗੀ, ਮੈਂ ਟੈਂਥ ਕਲਾਸ 'ਚ ਸੀ ਤੇ ਮੇਰੇ ਹੀ ਅੰਕਲ ਜੀ, ਉਹਨਾਂ ਨੇ ਅੰਮ੍ਰਿਤ ਛਕ ਲਿਆ ਸੀ, ਤੇ ਜਦੋਂ ਮੈਂ ਉਹਨਾਂ ਨੂੰ ਬਹੁਤ ਚਿਰ ਬਾਅਦ ਮਿਲੀ, ਮੈਂ ਕਿਹਾ ਅੰਕਲ ਜੀ ਤੁਸੀਂ ਇਹ ਕੀ ਕੀਤਾ? ਤਾਂ ਉਹਨਾਂ ਨੇ ਨਾ ਇੱਕ ਗੱਲ ਕੀਤੀ ਸੀ, ਕਹਿੰਦੇ ਆਰਤੀ ਮੈਂ ਨਾ ਰੱਬ ਨੂੰ ਲੱਭ ਰਿਹਾ ਸੀ, ਰੱਬ ਢੂੰਡ ਰਿਹਾ ਸੀ ਮੈਂ, ਤੇ ਰੱਬ ਮੈਂ ਹਰ ਧਰਮ ਨੂੰ ਪੜ੍ਹਿਆ, ਕਹਿੰਦੇ ਮੈਂ ਕੁਰਾਨ ਸ਼ਰੀਫ ਵੀ ਪੜ੍ਹੀ, ਮੈਂ ਬਾਈਬਲ ਵੀ ਪੜ੍ਹੀ, ਕਹਿੰਦੇ ਮੈਂ ਗੁਰੂ ਗ੍ਰੰਥ ਸਾਹਿਬ ਵੀ ਪੜ੍ਹਿਆ, ਮੈਂ ਆਪਣਾ ਗੀਤਾ ਵੀ, ਭਗਵਤ ਗੀਤਾ ਵੀ ਪੜ੍ਹੀ, ਪਰ ਮੈਂ ਇੱਕ ਚੀਜ਼ ਵੇਖੀ, ਮੈਂ ਸਾਰੇ ਧਰਮਾਂ ਨੂੰ ਵੇਖਿਆ ਕਿ ਜਿਹੜੇ ਸਿੱਖ ਸਮਾਜ ਹੈਗੇ ਆ ਸਾਰੇ ਕਹਿੰਦੇ ਕ੍ਰਿਸਚਨ 'ਚ ਜੇ ਬਾਈਬਲ ਨੂੰ ਸਾਈਡ ਲੈ ਕੇ ਤੁਰਦੇ ਆ, ਭਗਵਤ ਗੀਤਾ ਨੂੰ ਵੀ ਅਸੀਂ ਇੱਕ ਜਗ੍ਹਾ ਰੱਖ ਦਿੰਦੇ ਆ, ਲੇਕਿਨ ਸਿੱਖ ਧਰਮ ਦੇ ਵਿੱਚ ਨਾ ਮਤਲਬ ਗੁਰੂ ਦੀ ਇੰਨੀ ਮਾਨਤਾ ਹੈ ਕਿ ਮਤਲਬ ਇਹਨਾਂ ਨੂੰ ਸਰ 'ਤੇ ਲੈ ਕੇ ਤੁਰਦੇ ਆ। ਕਹਿੰਦੇ ਮੈਂ ਬਹੁਤ ਕੁਝ ਦੇਖੋ ਲਿਖਿਆ, ਸਭ ਕੁਝ ਸੇਮ ਹੀ ਆ, ਰੱਬ ਇੱਕ ਹੀ ਚੀਜ਼ ਕਹਿੰਦਾ ਸਾਰਿਆਂ ਨੂੰ, ਤੁਸੀਂ ਮਾਨਵਤਾ ਨੂੰ ਅੱਗੇ ਰੱਖੋ। ਉਹ ਹਰ ਧਰਮ 'ਚ ਇੱਕ ਇਹੀ ਚੀਜ਼ ਕਹੀ ਗਈ ਹੈ। ਲੇਕਿਨ ਜਿਹੜਾ ਸਿੱਖ ਧਰਮ ਹੈ ਉਹ ਤੇ ਕਈ ਚੀਜ਼ਾਂ ਮੈਨੂੰ ਵੀ ਮਤਲਬ ਪ੍ਰਭਾਵਿਤ ਕਰਦੀ ਆ, ਕਿਉਂਕਿ ਜਦੋਂ ਮੈਂ ਇਹਨਾਂ ਦੇ ਨਾਲ ਰਹਿੰਦੀ ਹਾਂ ਜਾਂ ਜਿੰਨੇ ਵੀ ਮੇਰੇ ਸਿੱਖ ਭਰਾ ਹੈਗੇ ਆ, ਮੈਂ ਉਹਨਾਂ ਨਾਲ ਮਿਲਦੀ ਹਾਂ, ਜਾਂ ਲੀਡਰ ਜਿੰਨੇ ਵੀ ਹੈਗੇ, ਉਹਨਾਂ ਦੇ ਬੋਲਣ ਦਾ ਤਰੀਕਾ, ਉਹਨਾਂ ਦੇ ਕਈ ਗੱਲਾਂ ਮੈਨੂੰ ਚੰਗੀ ਲੱਗੀ ਆ। ਤੇ ਹੋ ਸਕਦਾ ਮੈਂ ਕਈ ਵਾਰੀ ਮੈਂ ਆਪਣੇ ਹਸਬੈਂਡ ਨੂੰ ਵੀ ਕਿਹਾ, ਮੈਂ ਕਿਹਾ ਮੈਨੂੰ ਹਿੰਦੀ 'ਚ ਜਪਜੀ ਸਾਹਿਬ ਲਾ ਕੇ ਦਿਓ, ਮੈਂ ਪੜ੍ਹਨਾ ਚਾਹੁੰਦੀ ਹਾਂ। ਤੇ ਇਸ 'ਚ ਕੋਈ ਦੋ ਰਾਏ ਨਹੀਂ ਹੈ, ਉਹ ਬਾਅਦ ਦੀ ਗੱਲ ਆ, ਜਦ ਮੇਰੇ ਮਨ 'ਚ ਉਹ ਬਦਲਾਵ, ਦੇਖੋ ਮੈਂ ਦਿਖਾਵੇ ਲਈ ਬਦਲਾਵ ਨਹੀਂ ਕਰ ਸਕਦੀ, ਮੈਂ ਫਿਰ ਤੁਹਾਨੂੰ ਕਹਾਂਗੀ ਉਹ ਬਦਲਾਵ ਜਿਹੜਾ ਬਦਲਾਵ ਹੁੰਦਾ ਨਾ ਉਹ ਅੰਦਰੂਨੀ ਹੁੰਦਾ, ਉਹ ਤੁਸੀਂ ਦੋ ਮਿੰਟ 'ਚ ਆਪਣੇ ਆਪ ਨੂੰ ਚੇਂਜ ਕਰ ਦਿਓ, ਮੈਨੂੰ ਲੱਗਦਾ ਇਹ ਇੱਦਾਂ ਦੇ ਲੀਡਰ ਨੂੰ ਫਿਰ ਜਨਤਾ ਜਵਾਬ ਦੇ ਦਿੰਦੀ ਹੈ।
ਤੁਹਾਡਾ ਤੁਹਾਡੀ ਜਿਹੜੀ ਪਸੰਦ ਹੈ ਜਾਂ ਤੁਹਾਡਾ ਜਿਹੜਾ ਇੰਟਰਸਟ ਹੈ, ਉਹ ਤੁਹਾਨੂੰ ਕਿਤੇ ਇੱਧਰ ਨੂੰ ਤਾਂ ਨਹੀਂ ਲਿਜਾ ਰਿਹਾ ਕਿ ਤੁਸੀਂ ਬੀਬੀ ਜਗੀਰ ਕੌਰ ਦੀ ਥਾਂ ਲੈਣ ਨੂੰ ਕਾਹਲੇ ਬੈਠੇ?
<laughs> ਦੇਖੋ ਬੀਬੀ ਜਗੀਰ ਕੌਰ ਜੀ ਸਤਿਕਾਰਯੋਗ ਹੈਗੇ ਆ, ਉਹਨਾਂ ਨੇ ਬਹੁਤ ਸੀਨੀਅਰ ਵੀ ਹੈਗੇ ਆ, ਔਰ ਮੈਂ ਇੱਕ ਗੱਲ ਦੱਸਾਂ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਔਰ ਵੀ ਬਹੁਤ ਸਾਰੀ ਭੈਣਾਂ ਹੈਗੀਆਂ ਜਿਹੜੀ ਉਹਨਾਂ ਦੀ ਥਾਂ ਦੇ ਵਿੱਚ ਆ ਸਕਦੀ ਹੈ। ਮੈਂ ਤਾਂ ਬਹੁਤ ਨਵੀਂ ਨਵੀਂ ਆ, ਇਹ ਤੁਸੀਂ ਪਤਾ ਨਹੀਂ ਕਿਉਂ ਇਹ ਸਵਾਲ ਕੀਤਾ, ਪਰ ਇੱਦਾਂ ਦੀ ਕੋਈ ਗੱਲ ਨਹੀਂ।
ਅੱਛਾ, ਇਹ ਗੱਲ ਵੈਸੇ ਚੱਲਦੀ ਪਈ ਹੈ ਕਿ ਉਹਨਾਂ ਦੀ ਥਾਂ ਦੇ ਉੱਤੇ ਜੇ ਕਿਸੇ ਨੇ ਆਉਣਾ ਤੇ ਕੌਣ ਆ ਸਕਦਾ?
ਦੇਖੋ ਬਥੇਰੀ ਬਹੁਤ ਸਾਰੀ ਹੈਗੀ ਆ, ਹੁਣ ਤਾਂ ਹੈਗੇ ਆਲਰੇਡੀ ਹੈਗੇ ਆ। ਬੀਬੀ ਜੀ ਦੀ ਜਗ੍ਹਾ ਤੇ ਤਾਂ ਆਲਰੇਡੀ ਸਾਡੀ ਹਰਗੋਬਿੰਦ ਜਿਹੜੀ ਬੀਬੀ ਜੀ ਹਰ ਹਰਗੋਬਿੰਦ ਕੌਰ ਜੀ ਉਹ ਹੈਗੇ ਆਲਰੇਡੀ, ਤੇ ਹੁਣ ਕਿਹੜੀ ਥਾਂ ਰਹਿ ਗਈ? ਜਿਹੜੇ ਉਹ ਪ੍ਰਧਾਨ ਸੀ ਇਸਤਰੀ ਅਕਾਲੀ ਦਲ ਦੀ ਬੀਬੀ ਜੀ ਸੀ, ਉਹਨਾਂ ਦੀ ਜਗ੍ਹਾ ਆ ਚੁੱਕੀ ਹਰਗੋਬਿੰਦ ਕੌਰ ਜੀ, ਤਾਂ ਹੁਣ ਕਿਹੜੀ ਸਥਾਨ ਰਹਿ ਗਈ ਬੀਬੀ ਜੀ ਦੀ? ਬੀਬੀ ਜੀ ਕੋਲ ਤਾਂ ਕੋਈ ਅਹੁਦਾ ਸੀ ਨਹੀਂ ਮੇਰੇ ਖਿਆਲ 'ਚ।
ਬਿਲਕੁਲ, ਮੈਂ ਵੈਸੇ ਅਜੀਬ ਇਹ ਗੱਲ ਪ੍ਰਤੀਤ ਹੁੰਦੀ ਹੈ ਕਿਉਂਕਿ ਸ਼ੁਰੂਆਤ ਹੁੰਦੀ ਹੈ ਤੁਹਾਡੀਆਂ ਤਸਵੀਰਾਂ ਬੀਬੀ ਜੀ ਦੇ ਨਾਲ, ਬੜੀਆਂ ਕਲੋਜ਼ ਤਸਵੀਰਾਂ ਦੇਖੀਆਂ ਤੁਸੀਂ, ਗਲੇ ਲਗਾਇਆ ਹੋਇਆ, ਗੱਲ ਵਕੜੀ ਪਈ ਹੋਈ, ਯਾਰ ਹੁਣ ਆ ਕੇ ਅਚਾਨਕ ਟਕਰਾਰ ਹੁੰਦਾ ਨਜ਼ਰ ਆ ਰਿਹਾ, ਅਜੀਬ ਨਹੀਂ ਲੱਗਦਾ?
ਦੇਖੋ ਬੀਬੀ ਜੀ ਨਾਲ ਮੇਰਾ ਕੋਈ ਵੀ ਇੱਦਾਂ ਦਾ ਨਹੀਂ ਟਕਰਾਰ, ਕੋਈ ਨਹੀਂ ਟਕਰਾਰ। ਆਪਣੀ ਬੀਬੀ ਜਗੀਰ ਕੌਰ ਜੀ ਸੀਨੀਅਰ ਹੈਗੇ ਆ, ਹਮੇਸ਼ਾ ਸੀਨੀਅਰ ਰਹਿਣਗੇ। ਇਹ ਟਕਰਾਰ ਜਿਹੜੀ ਨਾ ਮਤਭੇਦ ਆ, ਇਹਨੂੰ ਟਕਰਾਰ ਨਹੀਂ ਕਹਿ ਸਕਦੇ, ਇਹ ਮਤਭੇਦ ਆ। ਮੈਂ ਆਪਣੀ ਪਾਰਟੀ ਦੇ ਨਾਲ ਖੜੀ ਹਾਂ, ਮੈਂ ਆਪਣੇ ਪ੍ਰਧਾਨ ਦੇ ਨਾਲ ਖੜੀ ਹਾਂ, ਜੋ ਕਿ ਇੱਕ ਪ੍ਰੋਟੋਕੋਲ ਦੇ ਅੰਦਰ ਉਹ ਸਾਨੂੰ ਸਿਖਾਇਆ ਵੀ ਜਾਂਦਾ ਹੈ, ਠੀਕ ਹੈ ਨਾ, ਤੇ ਉਹ ਵਿਪਰੀਤ ਵਿਪਰੀਤ ਚੱਲ ਰਹੀ ਹੈ ਤੇ ਮੈਂ ਉਹਨਾਂ ਦਾ ਸਾਥ ਨਹੀਂ ਦੇ ਸਕਦੀ ਸੀ। ਪਰ ਪਰਸਨਲੀ ਜੇ ਮੈਂ ਕਹਾਂ ਤਾਂ ਬੀਬੀ ਜਗੀਰ ਕੌਰ ਲਈ ਰਿਸਪੈਕਟ ਹੈਗੀ, ਹਮੇਸ਼ਾ ਰਹੂਗੀ।
ਅੱਛਾ, ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਬੀਬੀ ਜਗੀਰ ਕੌਰ ਬਾਰੇ ਵੀ ਇਹ ਚਰਚਾ ਚੱਲਦੀ ਪਈ ਹੈ ਕਿ ਕਿਸੇ ਵੇਲੇ ਹੋ ਵੀ ਸਕਦਾ ਹੈ ਕਿ ਉਹ ਭਾਜਪਾ 'ਚ ਚੱਲ ਜਾਣ, ਕਿਉਂਕਿ ਇੱਕ ਸਮਾਂ ਸੀਗਾ ਜਦੋਂ ਅਕਾਲੀ ਦਲ 'ਚੋਂ ਕੱਢਿਆ ਸੀ ਉਹਨਾਂ ਨੂੰ ਤਾਂ ਉਹਨਾਂ ਨੇ ਸਮਰਥਨ ਦਿੱਤਾ ਸੀ ਬੀਜੇਪੀ ਨੂੰ ਜ਼ਿਮਨੀ ਲੋਕ ਸਭਾ ਚੋਣਾਂ ਦੇ।
ਜ਼ਰੂਰ ਜ਼ਰੂਰ ਜਾ ਸਕਦੇ ਨੇ, ਕਿਉਂਕਿ ਕਈ ਵਾਰੀ ਉਹਨਾਂ ਦੇ ਮੂੰਹ ਚੋਂ ਗੱਲਾਂ ਇਹਨਾਂ ਦੇ ਜਦੋਂ ਪਿੱਛੇ ਵੀ ਹੋਈ ਸੀ ਕਿ ਬੀਐਸਪੀ ਦੀ ਜਗ੍ਹਾ ਅਸੀਂ ਬੀਜੇਪੀ ਨਾਲ ਸਮ ਗਠਬੰਧਨ ਕਰ ਲੈਂਦੇ ਹਾਂ, ਤੇ ਮੇਰਾ ਉਦੋਂ ਰਿਐਕਸ਼ਨ ਇਹ ਆਇਆ ਸੀ ਕਿ ਮੈਂ ਤਾਂ ਛੱਡ ਦੇਣਾ ਫਿਰ।
ਤੁਹਾਨੂੰ ਐਂ ਕਿਉਂ ਲੱਗਦਾ ਹੈ ਕਿ ਨਹੀਂ ਹੋਣਾ ਚਾਹੀਦਾ? ਕਿਉਂਕਿ ਤੁਸੀਂ ਬੀਜੇਪੀ 'ਚ ਵੀ ਰਹਿ ਕੇ ਆਏ ਹੋ, ਹੁਣ ਤੁਸੀਂ ਅਕਾਲੀ ਦਲ 'ਚ ਹੋ, ਦੋਵੇਂ ਪਾਰਟੀਆਂ ਦਾ ਤੁਹਾਨੂੰ ਪਤਾ ਆ, ਔਰ ਪਹਿਲਾਂ ਤਾਂ ਇਹਨਾਂ ਦਾ ਗੱਠਜੋੜ ਰਿਹਾ ਵੀ ਆ, ਪੱਚੀ ਸਾਲ ਜੇ ਗੱਠਜੋੜ ਰਿਹਾ ਤੇ ਬੜਾ ਵਧੀਆ ਪਰਫਾਰਮ ਵੀ ਕੀਤਾ ਦੋਵੇਂ ਪਾਰਟੀਆਂ ਨੇ। ਤੁਹਾਨੂੰ ਹੁਣ ਕਿਉਂ ਐਂ ਲੱਗਦਾ ਕਿ ਦੋਵੇਂ ਪਾਰਟੀਆਂ ਨੂੰ ਗੱਠਜੋੜ ਨਹੀਂ ਕਰਨਾ ਚਾਹੀਦਾ?
ਜੇ ਮੈਂ ਆਪਣੀ ਰਾਏ ਦੱਸਾਂ, ਦੇਖੋ ਅੱਗੇ ਤਾਂ ਸੀਨੀਅਰ ਜਿਹੜੇ ਸਾਡੇ ਬੈਠੇ ਆ, ਜੇ ਉਹ ਗੱਠਜੋੜ ਕਰੋਗੇ ਤੇ ਆਪਾਂ ਤਾਂ ਨਾਲ ਆ, ਜੇ ਉਹ ਨਹੀਂ ਕਰੋਗੇ ਤਾਂ ਆਪਾਂ। ਲੇਕਿਨ ਜੇ ਮੈਂ ਪਰਸਨਲੀ ਕਵਾਂ ਤੇ ਬੀਜੇਪੀ ਜਿਹੜੀ ਆ ਨਾ, ਬੀਜੇਪੀ ਦੀ ਜਿਹੜੀ ਸਟ੍ਰੈਟਜੀ ਆ, ਤੁਸੀਂ ਹੁਣ ਵੀ ਦੇਖ ਲਓ, ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਵੱਡੇ ਲੀਡਰ ਬੀਜੇਪੀ ਆਪਣੇ ਕੋਲ ਲੈ ਜਾ ਚੁੱਕੀ ਹੈ। ਸਾਨੂੰ ਕਿਤੇ ਨਾ ਕਿਤੇ ਉਹਨਾਂ ਨੁਕਸਾਨ ਪਹੁੰਚਾਇਆ ਹੈ, ਠੀਕ ਹੈ, ਅਸੀਂ ਉਹਨਾਂ ਦਾ ਟਰਸਟ, ਲੇਕਿਨ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਵੱਡੇ ਲੀਡਰ ਨਜ਼ਰ ਨਹੀਂ ਆਉਗੇ ਬੀਜੇਪੀ ਦੇ। ਪਰ ਬੀਜੇਪੀ ਨੇ ਕੀ ਕੀਤਾ? ਬੀਜੇਪੀ ਕੀ ਕਰਦੀ ਹੈ? ਹਮੇਸ਼ਾ ਕਾਟ ਖਤਮ ਕਰਦੀ ਹੈ। ਤੁਸੀਂ ਕਿਤੇ ਕਿਸੇ ਵੀ ਸਟੇਟ 'ਚ ਜਾ ਕੇ ਦੇਖ ਲਓ, ਬੀਜੇਪੀ ਨੇ ਇਹ ਕੀਤਾ ਹੈ, ਪਹਿਲੇ ਗਠਬੰਧਨ ਕੀਤਾ ਹੈ, ਬਾਅਦ 'ਚ ਉਸ ਪਾਰਟੀ ਨੂੰ ਕੋਸ਼ਿਸ਼ ਪੂਰੀ ਕੀਤੀ ਖਤਮ ਕਰਨ ਦੀ। ਤੇ ਮੈਨੂੰ ਨਹੀਂ ਲੱਗਦਾ ਲੱਗਦਾ ਕਿ ਬੀਜੇਪੀ ਨਾਲ ਸਾਨੂੰ ਗਠਬੰਧਨ ਕਰਨਾ ਚਾਹੀਦਾ। ਇਹ ਮੇਰੀ ਸੋਚ ਹੈ, ਮੇਰੀ ਰਾਏ ਹੈ।
ਪਰ ਅੰਦਰ ਅੰਦਰ ਖਾਤੇ ਗੱਲਾਂ ਤੇ ਇਹ ਵੀ ਚੱਲਦੀਆਂ ਸੀ ਕਿ ਸੁਖਬੀਰ ਸਿੰਘ ਬਾਦਲ ਤਾਂ ਕਾਹਲੇ ਸੀਗੇ ਕਿ ਭਾਈ ਕਿਤੇ ਗੱਠਜੋੜ ਹੋ ਜਾਵੇ, ਬੀਜੇਪੀ ਦੇ ਨਾਲ ਪੱਲਾ ਰਲ ਜਾਵੇ ਤੇ ਉਸ ਤੋਂ ਬਾਅਦ ਆਪਾਂ ਇਲੈਕਸ਼ਨ ਲੜੀਏ, ਪਰ ਉਹ ਹੋ ਨਹੀਂ ਸਕਿਆ ਆਖਿਰਕਾਰ।
ਮੈਨੂੰ ਨਹੀਂ ਲੱਗਦਾ ਕਿ ਬਾਦਲ ਸਾਹਿਬ ਕਾਲੇ ਸੀ। ਜੇ ਬਾਦਲ ਸਾਹਿਬ ਪਿੱਛੇ ਕਈ ਮੈਂ ਇੰਟਰਵਿਊ ਸੁਣੇ ਆ ਕਿ ਇਹ ਇਹਨਾਂ ਨੇ ਹੀ ਕਿਹਾ, ਜਿਹੜੇ ਮੈਂ ਕਹਾਂਗੀ ਚਾਰ ਪੰਜ ਜਣੇ ਜਿਹੜੇ ਵਿਪਰੀਤ ਚੱਲ ਰਹੇ, ਇਹਨਾਂ ਦੇ ਵਿੱਚੋਂ ਕਈਆਂ ਦੀ ਗੱਲਾਂ ਸੁਣਨ ਨੂੰ ਆਈ ਸੀ ਕਿ ਇਹ ਚਾਹ ਰਹੇ ਸੀ ਗਠਬੰਧਨ ਹੋ, ਬਾਦਲ ਸਾਹਿਬ ਨੇ ਕਿਹਾ ਨਹੀਂ ਹੋਣਾ ਚਾਹੀਦਾ। ਬਾਦਲ ਸਾਹਿਬ ਨੇ ਕਿਹਾ ਨਹੀਂ ਹੋਣਾ ਚਾਹੀਦਾ, ਕਿਉਂਕਿ ਦੇਖੋ ਸਹੀ ਹੈ ਪਾਰਟੀ, ਦੇਖੋ ਆਪਾਂ ਕੋਈ ਗੱਲ ਨਹੀਂ, ਆਪਾਂ ਜ਼ੀਰੋ ਤੋਂ ਸ਼ੁਰੂਆਤ ਕਰਾਂਗੇ, ਫਿਰ ਤੋਂ ਸ਼ੁਰੂਆਤ ਕਰਾਂਗੇ, ਅੱਜ ਨਹੀਂ ਤਾਂ ਕੱਲ੍ਹ ਆਪਣੀ ਸਰਕਾਰ ਬਣੂਗੀ, ਅਸੀਂ ਫਿਰ ਤੋਂ ਉਸੀ ਜਿੱਦਾਂ ਬਹੁਮਤ ਨਾਲ ਅਸੀਂ ਜਿੱਤਦੇ ਆਏ ਆ, ਅੱਗੇ ਵੀ ਜਿੱਤਾਂਗੇ।
ਪਰ ਇਹਦੇ ਬਾਵਜੂਦ ਜੇ ਤੁਸੀਂ ਜ਼ੀਰੋ ਤੋਂ ਹੀ ਸ਼ੁਰੂ ਕਰਨਾ ਸੀਗਾ, ਫਿਰ ਇਸ ਵਾਰੀ ਇਲੈਕਸ਼ਨਸ ਲੜ ਲੈਂਦੇ, ਇਸ ਵਾਰੀ ਇਲੈਕਸ਼ਨਸ ਲੜੀਆਂ ਹੀ ਨਹੀਂ ਗਈਆਂ। ਫਿਰ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਨੇ ਆਪਣੀ ਈਗੋ ਸੈਟੀਸਫਾਈ ਕੀਤੀ ਹੈ ਕਿ ਭਾਈ ਮੈਂ ਇੱਥੋਂ ਇਲੈਕਸ਼ਨ ਤਾਂ ਨਹੀਂ ਲੜਨੀ ਕਿਉਂਕਿ ਬਾਗੀ ਧੜਾ ਇਸ ਕੁੜੀ ਨੂੰ ਲੈ ਕੇ ਆਇਆ?
ਨਹੀਂ, ਐਦਾਂ ਦੀ ਗੱਲ ਨਹੀਂ ਸੀ। ਫਿਰ ਮੈਂ ਤੁਹਾਨੂੰ ਪਹਿਲੇ ਲਾਸਟ ਇੰਟਰਵਿਊ 'ਚ ਵੀ ਤੁਹਾਨੂੰ ਮੈਂ ਗੱਲ ਕਲੀਅਰ ਕੀਤੀ ਸੀ ਕਿ ਬਾਦਲ ਸਾਹਿਬ ਨੂੰ ਜਿਹੜੇ ਪ੍ਰਧਾਨ ਸੀ ਬੀਐਸਪੀ ਦੇ, ਉਹ ਅਪਰੋਚ ਕਰ ਚੁੱਕੇ ਸੀ ਔਰ ਬਾਦਲ ਸਾਹਿਬ ਨੇ ਕਹਿ ਵੀ ਦਿੱਤਾ ਸੀ ਕਿ ਠੀਕ ਹੈ, ਆਪਾਂ ਗਠਬੰਧਨ ਨਾਲ ਲੜ ਲੈਂਦੇ, ਲੇਕਿਨ ਸਾਡੇ ਤੱਕ ਇਨਫੋਰਮੇਸ਼ਨ ਗਲਤ ਪਹੁੰਚਾਈ ਗਈ। ਜਦੋਂ ਬਾਦਲ ਸਾਹਿਬ ਨੂੰ ਗੱਲ ਕਲੀਅਰ ਹੋਈ ਕਿ ਬਈ ਜਿਹੜੀ ਲੋਕਲ ਉੱਥੇ ਲੀਡਰਸ਼ਿਪ ਸੀ ਉਹਨਾਂ ਨੂੰ ਇਨਫੋਰਮੇਸ਼ਨ ਹੀ ਗਲਤ ਪਹੁੰਚਾਈ ਗਈ ਹੈ, ਤਾਂ ਉਹਨਾਂ ਨੇ ਮਨਾ ਕੀਤਾ ਸੀ। ਜੇ ਪੰਜ ਸੀਟਾਂ 'ਚ ਗਠਬੰਧਨ ਦੀ ਗੱਲ ਸੀ ਤਾਂ ਸਾਰੀ ਲੀਡਰਸ਼ਿਪ ਨੇ ਕਿਹਾ ਸੀ ਕਿ ਠੀਕ ਹੈ, ਅਸੀਂ ਲੜਦੇ ਆਏ ਆ, ਇਸ ਵਾਰ ਫਿਰ ਲੜ ਲਾਂਗੇ ਗਠਬੰਧਨ 'ਚ। ਉਹ ਗੱਲਾਂ ਹੋਣੀਆਂ ਹੀ ਨਹੀਂ ਸੀ, ਨਾ ਟਿਕਟ ਜਾਣੀ ਸੀ, ਨਾ ਲੋਗੋ ਜਾਣਾ ਸੀ, ਲੋਗੋ ਇਕੱਲਾ ਬੀਐਸਪੀ ਦਾ ਲੱਗਣਾ ਸੀ, ਸਮਰਥਨ ਸਾਡਾ ਉੱਥੇ ਹੀ ਹੋਣਾ ਸੀ। ਪਰ ਸਾਨੂੰ ਹਾਦੀ ਜਦੋਂ ਬਾਦਲ ਸਾਹਿਬ ਤੱਕ ਗੱਲ ਕਲੀਅਰ ਪਹੁੰਚੀ ਹੈ, ਉਦੋਂ ਬਾਅਦ ਬਾਦਲ ਸਾਹਿਬ, ਦੇਖੋ ਨੈਚੁਰਲ ਚੀਟਿੰਗ ਕਰੋਗੇ ਤਾਂ ਹਰ ਕਿਸੇ ਨੂੰ ਹਰਾਸ ਦੁੱਖ ਤਾਂ ਹੁੰਦਾ ਹੀ ਹੈ ਨਾ, ਉਹਨਾਂ ਨੇ ਚੀਟਿੰਗ ਕੀਤੀ।
ਮੈਨੀਪੂਲੇਟ ਕੀਤਾ, ਮਿਸਗਾਈਡ ਕੀਤਾ, ਮਿਸ ਇਨਫੋਰਮੇਸ਼ਨ ਸਾਨੂੰ ਦਿੱਤੀ ਹੈ, ਹੈ ਨਾ, ਅਧੂਰੀ। ਤਾਂ ਉਹ ਜਦੋਂ ਕਲੀਅਰ ਹੋਇਆ ਤਾਂ ਬਾਦਲ ਸਾਹਿਬ ਨੇ ਸਹੀ, ਬਿਲਕੁਲ ਸਹੀ ਡਿਸੀਜਨ ਲਿਆ। ਕੋਈ ਵੀ ਹੁੰਦਾ, ਉਹਨਾਂ ਨੇ ਇਹੀ ਡਿਸੀਜਨ ਲੈਣਾ ਸੀ।
ਅੱਛਾ, ਹੁਣ ਅੰਤ ਦੇ ਵਿੱਚ ਜਿਵੇਂ ਦੋ ਪਾਰਟ ਆਲਰੇਡੀ ਹੈਗਾ ਅਕਾਲੀ ਦਲ, ਤੇ ਹੁਣ ਤੁਸੀਂ ਕੀ ਸੋਚਦੇ ਹੋ ਕਿ ਭਵਿੱਖ ਵੀ ਇਸੇ ਤਰ੍ਹਾਂ ਦਾ ਆ ਜਾਂ ਫਿਰ ਇਹਦੇ 'ਚ ਹੁਣ ਜਿਹੜਾ ਬਾਗੀ ਧੜਾ ਉਹਦੇ ਵਿੱਚ ਕੁਝ ਮਤਲਬ ਤਰੁੱਟੀਆਂ ਕੱਢੀਆਂ ਜਾਣਗੀਆਂ, ਕੋਈ ਨਵੇਂ ਬੰਦੇ ਲਿਆਂਦੇ ਜਾਣਗੇ, ਪੁਰਾਣੇ ਬੰਦੇ ਬਾਹਰ ਕੱਢੇ ਜਾਣਗੇ? ਕਿਉਂਕਿ ਗੱਲਾਂ ਚੱਲਦੀਆਂ ਪਈਆਂ ਕਿ ਹੁਣ ਥੋੜ੍ਹੀ ਸ਼ਾਂਤੀ ਹੋ ਸਕਦੀ ਹੈ, ਕਿਸ ਤਰ੍ਹਾਂ ਦੇ?
ਦੇਖੋ, ਸ਼ਾਂਤੀ ਹੋ ਸਕਦੀ ਹੈ ਕਿ ਨਹੀਂ, ਇਹ ਤਾਂ ਸੀਨੀਅਰ ਲੀਡਰਸ਼ਿਪ ਨੂੰ ਪਤਾ, ਲੇਕਿਨ ਮੈਂ ਕਹਿੰਦੀ ਹਾਂ ਕਿ ਜਿਹੜਾ ਬੰਦਾ ਪਾਰਟੀ ਨੂੰ ਨੁਕਸਾਨ ਪਹੁੰਚਾਉਂਦਾ ਹੈ ਜਾਂ ਨੁਕਸਾਨ ਕਰ ਰਿਹਾ ਪਾਰਟੀ ਦਾ, ਉਹ 'ਤੇ ਐਕਸ਼ਨ ਹੋਣਾ ਚਾਹੀਦਾ। ਦੇਖੋ, ਪਾਰਟੀ ਦੇ ਵਿੱਚ ਨੁਕਸਾਨ ਦੀ ਗੱਲ ਹੈਗੀ ਹੈ, ਤੁਸੀਂ ਵੇਖਿਆ ਹੀ ਹੈ ਨੁਕਸਾਨ ਕਿੰਨਾ ਹੋਇਆ, ਜਿਹੜੀ ਵੋਟਾਂ ਸਾਡੀ ਘਟੀਆਂ ਹੈ ਨਾ, ਤੇ ਕਿਤੇ ਨਾ ਕਿਤੇ ਸਮਰਥਨ, ਦੇਖੋ ਕਈ ਵਾਰੀ ਨੁਕਸਾਨ ਤਾਂ ਕਈ ਵਾਰੀ ਹੋਇਆ, ਲੋਕ ਸਭਾ ਚੁਣਾਵ 'ਚ ਵੀ ਹੋਇਆ, ਜਦੋਂ ਬਿਆਨਬਾਜ਼ੀਆਂ ਹੋਈਆਂ, ਕਿਸੇ ਔਰ ਪਾਰਟੀ ਦੇ ਪੱਖ 'ਚ ਬਿਆਨ ਲੈ ਲਈ, ਕਿਸੇ ਔਰ ਪਾਰਟੀ ਦੇ ਪੱਖ ਦੇ ਕੈਂਡੀਡੇਟ ਦੇ ਪੱਖ 'ਤੇ ਬਿਆਨ ਬਿਆਨ ਦਿੱਤਾ ਗਿਆ, ਤੇ ਕਈ ਚੀਜ਼ਾਂ ਇੱਦੀਆਂ ਇੱਦਾਂ ਦੇ ਨੁਕਸਾਨ ਪਾਰਟੀ ਨੂੰ ਝੇਲਣਾ ਪੈਂਦਾ ਹੈ। ਦੇਖੋ ਪਾਰਟੀ ਸਮਝ ਰਹੇ ਹੋ ਤੁਸੀਂ,
ਨਹੀਂ ਸਮਝ
ਜਿਹਨੂੰ ਜਿਨ੍ਹਾਂ ਲਈ ਬੋਲ ਰਹੇ ਹੋ ਸਮਝ ਗਏ ਹੋਣੇ।
ਕੋਈ ਨਾਮ ਫਿਰ ਵੀ ਹੋਏਗਾ ਤੁਹਾਡੇ ਕੋਲ, ਕਿਉਂਕਿ ਬਾਗੀ ਧੜਾ ਤਾਂ ਬੜਾ ਵੱਡਾ ਹੁੰਦਾ ਜਾਂਦਾ ਹੌਲੀ ਹੌਲੀ।
ਤੁਹਾਡੇ ਸਾਹਮਣੇ।
ਹੁਣ ਦੱਸੋ ਕੋਈ ਇੱਕ ਬੰਦਾ ਹੋਵੇ, ਦੋ ਬੰਦੇ
ਨਹੀਂ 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 ਵੱਡਾ ਤਾਂ ਮੈਨੂੰ ਮੈਨੂੰ ਨਜ਼ਰ ਨਹੀਂ ਆਇਆ ਵੱਡਾ ਕਿੱਥੇ ਹੋ ਰਿਹਾ। ਮਲੂਕਾ ਸਾਹਿਬ ਤਾਂ ਨਜ਼ਰ ਹੀ ਨਹੀਂ ਆਉਂਦੇ ਹੁਣ ਕਿਤੇ ਵੀ। ਉਹ ਘਟ ਰਿਹਾ, ਤੁਸੀਂ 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 ਗਲਤ ਬੋਲ ਰਹੇ ਹੋ, ਉਹ ਘਟ ਰਿਹਾ ਹੈ, ਉਹ ਵਧ ਨਹੀਂ ਰਿਹਾ। ਬਾਗੀ ਧੜਾ ਧੀਰੇ ਧੀਰੇ ਘਟਣ ਲੱਗਾ ਹੈ।
ਤਾਂ ਵੀ ਚਲੋ ਜੇ ਆਪਾਂ ਡਿਫਰੈਂਸ਼ੀਏਟ ਕਰਨਾ ਆ ਤਾਂ ਕੋਈ ਇੱਕ ਦੋ ਇੱਕ ਦੋ ਬੰਦੇ ਹੋਣਗੇ, ਤਿੰਨ ਬੰਦੇ ਹੋਣਗੇ।
ਸਾਰੇ ਹੈਗੇ ਜਿਹੜੇ ਜਿਹੜੇ ਹੈਗੇ, ਇਹ ਨੁਕਸਾਨ ਕਰ ਹੀ ਰਹੇ ਆ ਪਾਰਟੀ ਦਾ, ਹੈ ਇਹ ਨੁਕਸਾਨ ਕਰ ਹੀ ਰਹੇ ਆ। ਦੇਖਿਆ ਜਾਏ, ਦੇਖੋ ਐਕਸ਼ਨ ਤਾਂ ਹਰ ਪਾਰਟੀ 'ਚ ਹੁੰਦਾ ਹੈ। ਦੇਖ ਲਓ ਤੁਸੀਂ, ਬੀਜੇਪੀ ਦੀ ਆਏ ਦਿਨ ਖਬਰਾਂ ਆ ਰਹੀਆਂ, ਹੁਣ ਇਹਨਾਂ ਦੇ ਵੀ ਕਈ ਲੀਡਰਾਂ ਦੇ ਉੱਤੇ ਐਕਸ਼ਨ ਹੋਣ ਵਾਲਾ ਹੈ, ਤਾਂ ਹੋਣਾ ਵੀ ਚਾਹੀਦਾ, ਰੂਲਸ ਰੱਖਣੇ ਚਾਹੀਦੇ ਆ, ਕੋਈ ਵੀ ਹੋਵੇ, ਭਾਵੇਂ ਮੈਂ ਕਿਉਂ ਨਾ ਹੋਵਾਂ, ਹੋਣਾ ਚਾਹੀਦਾ।
ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਦੀ ਇਹ ਮੌਜੂਦਾ ਹਾਲਾਤ ਹੈ ਔਰ ਇਹਨਾਂ ਤੋਂ ਬਾਅਦ ਕੀ ਹਾਲਾਤ ਬਣਦੇ ਨੇ ਉਹਨਾਂ ਦੇ ਉੱਤੇ ਨਿਗਾਹ ਰੱਖਣੀ ਬਹੁਤ ਜ਼ਰੂਰੀ ਹੋਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one India Punjabi.
Subscribe to One India channel and never miss an update.